ਇਸ ਦੁਨੀਆ ਦੇ ਵਿੱਚ ਰਿਸ਼ਤੇ ਵੱਖੋ ਵੱਖਰੇ ਹੁੰਦੇ ਨੇ ਤੇ ਮੇਨ ਰਿਸ਼ਤੇ ਹੁੰਦੇ ਆ ਤਿੰਨ ਤਰ੍ਹਾਂ ਦੇ: ਖੂਨ ਦੇ ਰਿਸ਼ਤੇ, ਵਿਆਹ ਰਾਹੀਂ ਬਣੇ ਰਿਸ਼ਤੇ, ਸਮਾਜ ਜਾਂ ਮਨੁੱਖੀ ਰਿਸ਼ਤੇ। ਤੇ ਰਿਸ਼ਤਿਆਂ ਦੇ ਵਿੱਚ ਕੀ ਕੀ ਮੌਜੂਦ ਹੁੰਦਾ? ਇਹ ਭਰੋਸਾ, ਪਿਆਰ ਅਤੇ ਸਹਿਯੋਗ ਦਾ ਨਾਮ ਹੈ। ਰਿਸ਼ਤੇ ਮਨੁੱਖੀ ਜੀਵਨ ਨੂੰ ਸਮਰੱਥ ਅਤੇ ਭਾਵਨਾਤਮਕ ਤੌਰ ਤੇ ਮਜ਼ਬੂਤ ਬਣਾਉਂਦੇ ਹਨ। ਇਹ ਸਾਡੀ ਪਛਾਣ ਅਤੇ ਸੱਭਿਆਚਾਰ ਨਾਲ ਵੀ ਜੁੜੇ ਹੋਏ ਹੁੰਦੇ ਹਨ। ਆਜੋ ਇੱਕ ਕਹਾਣੀ ਦੇ ਤੌਰ ਤੇ ਇਸ ਰਿਸ਼ਤਿਆਂ ਨੂੰ ਸਮਝੀਏ ਵੀ ਰਿਸ਼ਤੇ ਕੀ ਹੁੰਦੇ ਹਨ। ਇੱਕ ਪਿੰਡ ਵਿੱਚ ਦੋ ਪਰਿਵਾਰ ਰਹਿੰਦੇ ਸਨ, ਗੁਰਦੇਵ ਸਿੰਘ ਅਤੇ ਕਰਮਜੀਤ ਕੌਰ ਦੇ। ਦੋਵੇਂ ਘਰ ਇੱਕ ਦੂਜੇ ਦੇ ਆਹਮੋ ਸਾਹਮਣੇ ਸਨ। ਬਚਪਨ ਤੋਂ ਹੀ ਉਹਨਾਂ ਦੇ ਬੱਚੇ ਇਕੱਠੇ ਖੇਡਦੇ, ਇਕੱਠੇ ਪੜ੍ਹਦੇ, ਹਰ ਤਿਉਹਾਰ, ਵਿਆਹ ਤੇ ਦੁੱਖ ਸੁੱਖ ਵਿੱਚ ਇੱਕ ਦੂਜੇ ਦੇ ਨਾਲ ਖੜ੍ਹੇ ਰਹਿੰਦੇ। ਸਾਲ ਲੰਘ ਗਏ, ਬੱਚੇ ਵੱਡੇ ਹੋ ਗਏ। ਇੱਕ ਦਿਨ ਇੱਕ ਛੋਟੀ ਗੱਲ ਤੇ ਦੋਨਾਂ ਪਰਿਵਾਰਾਂ ਵਿੱਚ ਗੁੱਸਾ ਪੈ ਗਿਆ। ਰਿਸ਼ਤੇ ਟੁੱਟਣ ਲੱਗ ਪਏ, ਸਲਾਮ ਦੁਆ ਹੋਣੀ ਬੰਦ ਹੋ ਗਈ। ਇੱਕ ਦਿਨ ਗੁਰਦੇਵ ਦੀ ਮਾਂ ਗੰਭੀਰ ਬਿਮਾਰ ਹੋ ਗਈ। ਕਰਮਜੀਤ ਕੌਰ ਨੇ ਸੁਣਿਆ ਤਾਂ ਤੁਰ ਕੇ ਆਪਣੇ ਘਰੋਂ ਦਵਾਈ, ਖਾਣਾ ਅਤੇ ਹੌਸਲਾ ਲੈ ਕੇ ਗੁਰਦੇਵ ਦੇ ਘਰ ਪਹੁੰਚੀ। ਗੁਰਦੇਵ ਨੇ ਹੈਰਾਨ ਹੋ ਕੇ ਪੁੱਛਿਆ, "ਤੂੰ ਕਿਉਂ ਆਈ ਹੈ?" ਉਸ ਨੇ ਹੌਲੀ ਜਵਾਬ ਦਿੱਤਾ, "ਰਿਸ਼ਤੇ ਰੇਸ਼ਮ ਦੇ ਧਾਗੇ ਹੁੰਦੇ ਨੇ, ਉਹ ਕਦੇ ਟੁੱਟਦੇ ਨਹੀਂ, ਸਿਰਫ਼ ਕੁਝ ਸਮੇਂ ਲਈ ਝੁਕ ਜਾਂਦੇ ਨੇ।" ਇਸ ਗੱਲ ਤੇ ਦਿਲ ਨਰਮ ਕਰ ਦਿੱਤਾ। ਦੋਵੇਂ ਪਰਿਵਾਰਾਂ ਨੇ ਫਿਰ ਤੋਂ ਗੱਲ ਕਰਨੀ ਸ਼ੁਰੂ ਕਰ ਦਿੱਤੀ। ਮਾਫ਼ੀਆਂ ਹੋਈਆਂ ਅਤੇ ਰਿਸ਼ਤੇ ਫਿਰ ਤੋਂ ਜੁੜ ਗਏ। ਇਸੇ ਲਈ ਰਿਸ਼ਤੇਦਾਰੀ ਸਿਰਫ਼ ਖੂਨ ਦੇ ਨਹੀਂ ਹੁੰਦੇ, ਇਹ ਦਿਲ ਦੇ ਹੁੰਦੇ ਨੇ। ਝਗੜੇ ਹੋ ਜਾਂਦੇ ਨੇ, ਪਰ ਦਿਲ ਚੰਗੇ ਹੋਣ ਤਾਂ ਹਰ ਰਿਸ਼ਤਾ ਫਿਰ ਤੋਂ ਜੁੜ ਸਕਦਾ ਹੈ।